ਆਹ ਟਰੱਕ ਡਰਾਈਵਰ ਨੂੰ ਪਤਾ ਨਹੀਂ ਕਾਹਦਾ ਗੁੱਸਾ ਆ ਜਾਂਦਾ ਹੈ ਤੇ ਆਪਣਾ ਟਰੱਕ ਮਾਰ-ਮਾਰ ਪੂਰੀ ਬਿਲਡਿੰਗ ਦਾ ਬੇੜਾ ਗਰਕ ਕਰ ਦਿੰਦਾ ਹੈ। ਟਰੱਕ ਡਰਾਈਵਰ ਕਿਸੇ ਨਾ ਕਿਸੇ ਤਰੀਕੇ ਟਰੱਕ ਨੂੰ ਉੱਥੋਂ ਵਾਪਸ ਵੱਲ ਮੋੜਨਾ ਚਾਹੁੰਦਾ ਸੀ, ਪਰ ਪਤਾ ਨਹੀਂ ਇਸ ਟਰੱਕ ਡਰਾਈਵਰ ਨੂੰ ਆਪਣੇ ਮਾਲਕ ਤੇ ਗੁੱਸਾ ਸੀ ਜਾਂ ਫਿਰ ਕੋਈ ਹੋਰ ਗੱਲ ਸੀ, ਤੇ ਟਰੱਕ ਡਰਾਈਵਰ ਗੁੱਸੇ ਵਿੱਚ ਗਲਤ ਢੰਗ ਨਾਲ ਟਰੱਕ ਨੂੰ ਵਾਪਸ ਵਾਰ-ਵਾਰ ਮੋੜਨ ਦਾ ਯਤਨ ਕਰਦਾ ਹੋਇਆ ਬਿਲਡਿੰਗ ਦੀ ਛੱਤ ਵਿੱਚ ਮਾਰ ਰਿਹਾ ਸੀ। ਤੁਸੀਂ ਦੇਖ ਸਕਦੇ ਹੋ, ਬਿਲਡਿੰਗ ਦੀ ਛੱਤ ਨੂੰ ਤਰੇੜ ਆ ਚੁੱਕੀ ਹੈ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। ਇੰਨਾ ਹੀ ਨਹੀਂ, ਟਰੱਕ ਦੇ ਕੈਬਿਨ ਦੇ ਵੀ ਪਰਖੱਚੇ ਉੱਡਦੇ ਸਾਫ਼ ਦਿਖਾਈ ਦੇ ਰਹੇ ਨੇ ਤੇ ਕੋਲ ਖੜੇ ਲੋਕ ਵੀ ਇਹ ਸਭ ਕੁਝ ਵੇਖ ਘਬਰਾਏ ਪਏ ਨੇ। ਮੰਨਦੇ ਆ ਕੰਮ ਦਾ ਬੋਝ ਜਾਂ ਫਿਰ ਹੋਰ ਕਾਰਨ ਤੋਂ ਕਈ ਵਾਰ ਗੁੱਸਾ ਆ ਜਾਂਦਾ ਹੈ, ਪਰ ਕੀ ਇੱਕ ਡਰਾਈਵਰ ਦਾ ਇੰਨਾ ਗੁੱਸਾ ਕਰਨਾ ਜਾਇਜ਼ ਹੈ? ਕਿਉਂਕਿ ਇੱਕ ਡਰਾਈਵਰ ਦੇ ਹੱਥ ਉਸਦੇ ਨਾਲ ਸੜਕ ਤੇ ਜਾ ਰਹੀਆਂ ਕਈ ਜਾਨਾਂ ਵੀ ਖਤਰੇ ਵਿੱਚ ਆ ਜਾਂਦੀਆਂ ਨੇ। ਸੋ ਤੁਹਾਡੇ ਕੀ ਵਿਚਾਰ ਨੇ, ਜਰੂਰ ਕਮੈਂਟ ਕਰਿਓ।